ਤੇ ਆਪਾਂ ਤੋਂ ਹਜੇ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ, ਇੱਥੇ ਹੀ ਲਈ ਫਿਰਦੇ ਨੇ ਸਾਨੂੰ ਸੀਵਰੇਜਾਂ 'ਚ ਯਾਰ, ਟੋਬੇ ਛੱਪੜ ਢੱਕਣ ਇੱਥੇ ਹੀ ਲਈ ਫਿਰਦੇ ਬਸ, ਹੋਰ ਕੋਈ ਕੰਮ ਹੀ ਨਹੀਂ ਦੱਸਦੇ ਸਾਨੂੰ। ਸਾਨੂੰ ਦੱਸਿਆ ਹੀ ਨਹੀਂ ਵੀ ਆਹ ਵੀ ਵਿਕਾਸ ਹੁੰਦਾ ਵੀ ਪਟਵਾਰੀ ਵੀ ਬਣ ਸਕਦੇ ਸਾਡੇ ਬੱਚੇ, ਡੀਐਸਪੀ ਵੀ ਲੱਗ ਸਕਦੇ, ਜੱਜ ਬਣ ਸਕਦੇ ਸਾਡੇ ਬੱਚੇ। ਕਿਤਾਬਾਂ ਹੀ ਨਹੀਂ ਦਿੱਤੀਆਂ ਸਾਨੂੰ ਉਹ। ਹੁਣ ਜੱਜ ਲੱਗਣ ਲੱਗੇ ਪਿੰਡਾਂ ਦੇ ਬੱਚੇ ਬੱਚੀਆਂ। ਅਮਲੋਹ ਕੋਲੇ ਪਿੰਡ ਹੈ, ਦੋ ਬੇਟੀਆਂ ਹੋ ਗਈਆਂ, ਜੋੜੀਆਂ ਬੇਟੀਆਂ ਹੋ ਗਈਆਂ, ਟਵਿੰਸ। ਆ ਗਏ ਲੋਕ, ਆ ਤਾਂ ਫਿਰ ਪੁਰਾਣੇ ਜਨਮਾਂ ਦਾ ਕੋਈ ਪਾਪ ਹੀ ਹੈ ਭਾਈ ਤੁਹਾਡਾ, ਦੋ ਦੋ ਮੱਥੇ ਮਾਰੀਆਂ ਕੁੜੀਆਂ, ਉਹ ਵੀ ਦੋ ਦੋ, ਇਹ ਤਾਂ ਪਾਪ ਹੈ ਪੁਰਾਣੇ ਜਨਮਾਂ ਦਾ। ਉਹ ਕਹਿੰਦਾ ਚਲੋ ਜੀ, ਉਹਦਾ ਬਾਪੂ ਕਹਿੰਦਾ ਭਾਈ ਹੋਊਗਾ ਕੋਈ ਨਹੀਂ, ਭੁਗਤ ਲਾਂਗੇ। ਉਹਨੇ ਬੱਚੀਆਂ ਪੜ੍ਹਾ ਲੀਆਂ। ਆ ਛੇ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਦੋਨੇ ਜੱਜ ਬਣ ਗਈਆਂ। ਜੱਜ ਬਣ ਗਈਆਂ, ਫੇਰ ਆ ਗਏ। ਐਤਕੀ ਡੱਬੇ ਸੀ ਹੱਥ 'ਚ ਬਰਫੀ ਵਾਲੇ। ਇਹ ਤਾਂ ਕੋਈ ਪੁਰਾਣੇ ਜਨਮਾਂ ਦਾ ਪੁੰਨ ਹੈ ਜੀ, ਕਹਿੰਦੇ। ਉਹਦੀ ਮੁੱਕਰ ਗਏ ਉਹ। ਦੱਸੋ ਯਾਰ, ਕਮਾਲ ਹੈ ਯਾਰ, ਹੱਦ ਹੈ ਯਾਰ। दुनिया में सबसे बड़ा रोग कि मेरे बारे में क्या कहेंगे लोग। ਲੋਕਾਂ ਦੀ ਪਰਵਾਹ ਨਾ ਕਰੋ, ਇਹ ਤਾਂ ਕਹਿੰਦੇ ਹੀ ਰਹਿੰਦੇ ਆ। ਆਪਣੀ ਚਾਲ ਆਪ ਚੱਲਦੇ ਰਹੋ। ਗੁਰੂ ਨਾਨਕ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਨੂੰ ਵੀ ਕਈ ਕਈ ਪਿੰਡਾਂ ਚੋਂ ਭੋਜ ਨਹੀਂ ਮਿਲਿਆ ਸੀਗਾ, ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਪਿੰਡਾਂ ਨੂੰ ਕੀ ਕਿਹਾ ਸੀ? ਵਸਦੇ ਰਹੋ। ਜਿੱਥੇ ਛੱਤੀ ਕਿਸਮ ਦਾ ਭੋਜ ਖਵਾਤਾ, ਉੱਥੇ ਕਿਹਾ ਸੀ ਉੱਜੜ ਜੋ। ਤਾਂ ਮਰਦਾਨ ਬਾਬਾ ਮਰਦਾਨਾ ਜੀ ਕੀ ਕਹਿੰਦੇ? ਕਹਿੰਦੇ ਬਾਬਾ ਜੀ ਆਹ ਕਿਹੜਾ ਆਸ਼ੀਰਵਾਦ ਹੈ? ਤਾਂ ਉਹਨਾਂ ਨੂੰ ਤਾਂ ਵਸਦੇ ਰਹੋ ਕਹਤਾ, ਜਿਨ੍ਹਾਂ ਨੇ ਆਪਾਂ ਨੂੰ ਰੋਟੀ ਨਹੀਂ ਦਿੱਤੀ, ਜਿਨ੍ਹਾਂ ਨੇ ਖਵਾਇਆ ਉਹਨਾਂ ਨੂੰ ਉੱਜੜ ਜਾਓ। ਕਹਿੰਦਾ ਪੁੱਤ ਮਾੜੀ ਨੀਤ ਦੇ ਬੰਦੇ ਨੇ ਇਹ, ਇਹ ਇੱਥੇ ਹੀ ਵਸਦੇ ਰਹਿਣ ਚੰਗੀ ਗੱਲ ਹੈ। ਤੇ ਇਹ ਕਹਿੰਦਾ ਚੰਗੇ ਬੰਦੇ ਨੇ, ਦਸਵੰਧ ਕੱਢਣ ਵਾਲੇ ਨੇ, ਇਹ ਉੱਜੜ ਜਾਣ, ਦੁਨੀਆ ਜਿੱਥੇ ਜਾਣਗੇ ਆਪਦੇ ਵਰਗੇ ਹੀ ਬੰਦੇ ਪੈਦਾ ਹੋਣਗੇ, ਆਪਦੇ ਵਰਗੇ ਸੁਭਾਅ ਪੈਦਾ ਹੋਊ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਨਾ ਬੈਂਕ 'ਚ ਪੈਸਾ ਹੈ, ਨਾ ਹੀ ਕੋਈ ਠੇਕਿਆਂ 'ਚ ਹਿੱਸਾ ਹੈ, ਨਾ ਬੱਸਾਂ 'ਚ, ਨਾ ਰੇਤਿਆਂ 'ਚ ਹਿੱਸਾ ਹੈਗਾ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਔਰ ਜਿਹੜਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਨਾ, ਜਿਹੜਾ ਖਜ਼ਾਨਾ ਸਾਡੇ ਕੋਲੇ ਹੈ, ਉਹ ਕਿਸੇ ਕੋਲੇ ਵੀ ਨਹੀਂ ਹੈਗਾ। ਤੁਸੀਂ ਕਹੋਗੇ ਕਾਹਦਾ ਖਜ਼ਾਨਾ ਯਾਰ, ਫਿਰਦੇ ਤਾਂ ਹੀ ਫਿਰਦੇ ਹੋ, ਹੀ ਆ ਜਾਂਦੇ ਹੋ, ਹੀ ਇੰਜ ਤੁਰ ਪੈਂਦੇ ਹੋ।